ਹਲਕਾ ਖੇਮਕਰਨ ਦੇ ਵਿਧਾਇਕ ਸਰਦਾਰ ਸਰਵਨ ਸਿੰਘ ਧੁੰਨ ਨੇ ਹਲਕਾ ਖੇਮਕਰਨ ਤੋਂ ਰੈਲੀ ਵਿੱਚ ਸ਼ਾਮਲ ਹੋਣ ਵਾਲੇ ਸਾਰੇ ਹੀ ਵਰਕਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ। ਆਓ।
ਭਰਾ, ਮੇਰੇ ਮੋਹਤਬਰ ਸੱਜਣ, ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਬਲਾਕ ਪ੍ਰਧਾਨ, ਵਲੰਟੀਅਰ, ਸਾਰੇ ਜ਼ਿੰਮੇਵਾਰ ਸੱਜਣ, ਮੈਂ ਸਾਰੇ ਨਗਰ ਵਾਲੇ, ਖੇਮਕਰਨ ਹਲਕੇ ਦੇ ਜਿੰਨੇ ਵੀ ਪਿੰਡ ਆ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ, ਜਿੰਨਾ ਤੁਸੀਂ ਅੱਜ ਪਿਆਰ ਬਖਸ਼ਿਆ। ਅੱਜ ਆਪਾਂ ਜਿਹੜੇ ਸਾਡੇ ਸੇਰੋ ਮਿੱਲ ਵਿਖੇ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਆਏ ਸੀ ਤੇ ਜਿੱਡੀ ਵੱਡੀ ਸ਼ਮੂਲੀਅਤ ਖੇਮਕਰਨ ਹਲਕੇ ਨੇ ਕੀਤੀ, ਮੇਰੇ ਕੋਲ ਸ਼ਾਇਦ ਲਫ਼ਜ਼ ਘੱਟ ਪੈ ਜਾਣਗੇ ਜਿੰਨਾ ਪਿਆਰ ਖੇਮਕਰਨ ਹਲਕੇ ਦੀ ਸੰਗਤ ਨੇ ਵਿਖਾਇਆ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ। ਤੁਸੀਂ ਮੇਰੇ ਨਿਮਾਣੇ ਦੇ ਇੱਕ ਅੱਧੇ ਸੱਦੇ ਤੇ ਇੰਨੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਹਾਜ਼ਰੀ ਲਵਾਈ ਹੈ ਅੱਜ ਦੀ ਰੈਲੀ ਦੇ ਵਿੱਚ। ਅੱਜ ਮੈਂ ਵੇਖਿਆ ਕਿ ਆਪਾਂ ਦੋ ਜਗ੍ਹਾ ਤੋਂ ਚੱਲੇ ਆਂ। ਇੱਕ ਘਰਿਆਲਾ ਮੰਡੀ ਤੋਂ, ਜਿਹੜਾ ਵਲਟੋਹਾ ਬਲਾਕ ਆ, ਉਹ ਘਰਿਆਲਾ ਮੰਡੀ ਤੋਂ ਉੱਥੋਂ ਦੀ ਸੰਗਤ ਚੱਲੀ ਹੈ, ਔਰ ਜਿਹੜਾ ਭਿੱਖੀਵਿੰਡ ਬਲਾਕ ਆ, ਉਹ ਸੁਰ ਸਿੰਘ ਪਿੰਡ ਜਿਹੜਾ ਸਟੇਡੀਅਮ ਹੈ, ਉੱਥੋਂ ਆਪਾਂ ਚੱਲੇ ਆਂ। ਤੇ ਸਤਿਕਾਰਯੋਗ ਵੀਰੋ, ਤੁਸੀਂ ਦੋਵਾਂ ਜਗ੍ਹਾ ਤੇ ਇੰਨੇ ਇੰਨੇ ਵੱਡੇ ਵਿਸ਼ਾਲ ਇਕੱਠ ਕਰਕੇ ਤੁਰੇ ਹੋ। ਮੈਨੂੰ ਲੱਗਦਾ ਕਿ ਜਿਵੇਂ ਤੁਸੀਂ ਬੜੇ ਦਿਲੋਂ ਸਾਰੇ ਭਰਾ ਆਏ ਆ, ਇੰਨਾ ਵੱਡਾ ਇਕੱਠ ਤੁਸੀਂ ਵਾਕਿਆ ਹੀ, ਮੇਰੇ ਕੋਲ ਲਫ਼ਜ਼ ਹੀ ਨਹੀਂ ਹੈਗੇ ਜਿਹੜੇ ਲਫ਼ਜ਼ਾਂ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਅੱਜ ਤੁਸੀਂ ਮੈਨੂੰ ਇੱਕ ਗੱਲ ਦਾ ਹੋਰ ਵੀ ਅਹਿਸਾਸ ਕਰਵਾਇਆ ਕਿ ਸਤਿਕਾਰਯੋਗ ਵੀਰੋ, ਵਾਕਿਆ ਹੀ ਤੁਸੀਂ ਬਹੁਤ ਪਿਆਰ ਕਰਦੇ ਹੋ। ਮੇਰੇ ਵਿੱਚ ਕਮੀ ਕੋਈ ਹੋ ਸਕਦੀ ਹੈ, ਪਰ ਤੁਹਾਡੇ ਵਿੱਚ ਕੋਈ ਕਮੀ ਨਹੀਂ, ਤੁਹਾਡੇ ਪਿਆਰ ਵਿੱਚ ਕੋਈ ਕਮੀ ਨਹੀਂ, ਜਿੰਨਾ ਤੁਸੀਂ ਮੈਨੂੰ ਪਿਆਰ ਦਿੰਦੇ ਹੋ। ਤੇ ਮੈਂ ਤੁਹਾਡੇ ਵੱਲੋਂ ਇਸ ਦਿੱਤੇ ਹੋਏ ਪਿਆਰ ਦਾ ਸਦਾ ਹੀ ਰਿਣੀ ਰਹੂੰਗਾ ਤੇ ਕੋਸ਼ਿਸ਼ ਕਰਦਾ ਰਹੂੰਗਾ ਕਿ ਤੁਹਾਡੀਆਂ ਆਸਾਂ, ਤੁਹਾਡੀਆਂ ਉਮੀਦਾਂ ਤੇ ਮੈਂ ਪੂਰਾ ਉਤਰਦਾ ਰਵਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।